ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ, ਮੀਡੀਆ ਦਾ, ਜਿਹੜਾ ਅੱਜ ਸਾਡੇ ਸੱਦੇ ਤੇ ਪਹੁੰਚਿਆ, ਔਰ ਸਾਰੀ ਟੀਮ ਦਾ। ਮੈਨੂੰ ਇਹ ਲੱਗਦਾ ਕਿ ਮੈਂ ਐਜ਼ ਐਨ ਕੱਦ ਵਾਈਜ਼ ਵੀ ਤੇ ਆਪਦੇ ਕੰਮ ਵਾਈਜ਼ ਵੀ, ਉਮਰ ਵਾਈਜ਼ ਵੀ ਸਭ ਤੋਂ ਛੋਟਾ ਹਾਂ, ਤੇ ਮੈਂ ਹਮੇਸ਼ਾ ਭਾਵੇਂ ਯੋਗ ਸਰ ਦੀਆਂ ਗੱਲਾਂ ਹੋਣ, ਭਾਵੇਂ ਸਰ ਦੀਆਂ ਗੱਲਾਂ ਹੋਣ, ਪਿੰਕੀ ਭਾਜੀ ਹੋਣ, ਸਾਰਿਆਂ ਨੂੰ ਸੁਣਦਾ ਬਹਿ ਕੇ, ਕਿਉਂਕਿ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਤਜਰਬਾ। ਸੀਮਾ ਮੈਮ ਉਹਨਾਂ ਨੂੰ ਕੰਮ ਕਰਦਿਆਂ ਨੂੰ ਬਹੁਤ ਜ਼ਿਆਦਾ ਟਾਈਮ ਹੋ ਗਿਆ। ਇਹ ਤਾਂ ਰਹਿ ਗਈ ਕੰਮ ਦੀ ਗੱਲ, ਜਿਹੜੇ ਕਿੱਤੇ ਨਾਲ ਅਸੀਂ ਸਾਰੇ ਜਣੇ ਇੱਕ ਦੂਜੇ ਨਾਲ ਜੁੜਦੇ ਹਾਂ। ਦੂਜੀ ਗੱਲ ਬੀਬੀ ਰਜਨੀ ਜੀ ਦੀ ਹੈ। ਸਰ ਨੇ ਆ ਕੇ ਅੱਜ ਸਾਨੂੰ ਬਹੁਤ ਵਧੀਆ ਗੱਲ ਕਹੀ ਕਿ ਇਹ ਫਿਲਮ ਕਿਵੇਂ ਬਣ ਗਈ। ਅਸੀਂ ਖੁਦ, ਅਮਰ ਵੀ, ਅਸੀਂ ਸਾਰੇ ਜਣੇ ਗੱਲਾਂ ਕਰਦੇ ਸੀ ਕਿ ਹੋ ਸਕਦਾ ਦੁਬਾਰੇ ਐਦਾਂ ਦੀ ਫਿਲਮ ਕਦੇ, ਅਮਰ ਨੇ ਖੁਦ ਕਿਹਾ ਕਿ ਮੇਰੇ ਤੋਂ ਹੀ ਨਾ ਹੋ ਸਕਦਾ ਭਾਜੀ ਬਣੇ, ਹੋ ਸਕਦਾ ਹੋਰ ਬਹੁਤ ਵੱਡੇ ਵੱਡੇ ਸਬਜੈਕਟ ਬਣਵਾ ਦੇਵੇ, ਪਰ ਕਈ ਵਾਰੀ ਹੋ ਜਾਂਦਾ। ਜਿਹੜੇ ਸ਼ਬਦ ਅੱਜ ਯੋਗ ਸਰ ਨੇ ਕਹੇ ਨੇ ਕਿ ਇਹ ਪਰਮਾਤਮਾ ਦਾ ਮੂਡ ਬਣਿਆ ਕਿ ਮੈਂ ਇੱਕ ਫਿਲਮ ਡਾਇਰੈਕਟ ਕਰਨੀ ਹੈ, ਤੇ ਉਹ ਮਹਾਰਾਜ ਨੇ ਫਿਰ ਬੀਬੀ ਰਜਨੀ ਨੂੰ ਡਾਇਰੈਕਟ ਕੀਤਾ। ਮੈਨੂੰ ਲੱਗਦਾ ਕਿ ਇਹ ਯੋਗ ਤੇ ਬਿਲਕੁਲ ਢੁਕਵੀਂ ਬੀਬੀ ਰਜਨੀ ਦੀ ਕਹਾਣੀ ਹੈ। ਜੇ ਤੁਸੀਂ ਗੱਲ ਕਰਦੇ ਹੋ ਬਦਲਾਅ ਦੀ, ਤਾਂ ਬਦਲਾਅ ਹਮੇਸ਼ਾ ਕੋਈ ਨਾ ਕੋਈ, ਜਦੋਂ ਕੋਈ ਐਦਾਂ ਦੀ ਚੀਜ਼, ਕੋਈ ਵੀ ਫਿਲਮ, ਕੋਈ ਵੀ ਕੰਮ ਤੁਸੀਂ ਕਰਦੇ ਹੋ, ਤੁਹਾਡੇ ਤੇ ਛਾਪ ਜ਼ਰੂਰ ਛੱਡ ਕੇ ਜਾਂਦਾ। ਸਾਡੇ ਇਤਿਹਾਸ ਦੀ ਗੱਲ ਹੈ, ਸਾਡੇ ਗੁਰੂਆਂ ਦੀ ਗੱਲ ਹੈ, ਦਰਬਾਰ ਸਾਹਿਬ ਦੀ ਗੱਲ ਹੈ। ਤੁਸੀਂ ਦੇਖੋ, ਜਿਹੜੇ ਫਿਲਮਾਂ ਲਾਉਂਦੇ ਨੇ, ਡਿਸਟ੍ਰੀਬਿਊਟਰ ਨੇ, ਜਦੋਂ ਉਹ ਆਡੀਅੰਸ ਦਾ ਫਸਟ ਰਿਐਕਸ਼ਨ ਦੇਖਦੇ ਨੇ ਤਾਂ ਉਹ ਸਾਡੇ ਨਾਲ ਕਈ ਵਾਰੀ ਗੱਲਬਾਤ ਹੋ ਜਾਂਦੀ ਹੈ। ਉਹ ਕਹਿੰਦਾ ਕਿ ਜੁਨੇਜਾ ਜੀ ਦਾ ਇੱਕ ਦਿਨ ਮੈਨੂੰ ਫੋਨ ਆਇਆ ਕਿ ਉਹ ਕਹਿੰਦੇ ਕਿ ਇੱਕ ਕਪਲ ਫਿਲਮ ਦੇਖਣ ਆਇਆ, 12-13 ਸਾਲ ਦਾ ਉਹ ਜੋੜਾ ਸੀਗਾ ਤੇ ਸੌਰੀ, ਵੱਡਾ ਜੋੜਾ ਸੀ, ਉਹਨਾਂ ਨਾਲ 12-13 ਸਾਲ ਦਾ ਇੱਕ ਜਵਾਕ ਸੀਗਾ। ਜਦੋਂ ਜੁਨੇਜਾ ਜੀ ਕਹਿੰਦੇ ਕਿ ਮੇਰੇ ਕੋਲ ਦੀ ਲੰਘਿਆ ਤੇ ਉਹ ਆਪਦੇ ਮਾਂ ਪਿਓ ਨੂੰ ਕਹਿ ਰਿਹਾ ਸੀਗਾ ਕਿ ਮੰਮੀ, ਮੈਨੂੰ ਕੱਲ੍ਹ ਨੂੰ ਹੀ ਦਰਬਾਰ ਸਾਹਿਬ ਲੈ ਕੇ ਚੱਲੋ। ਸੋ ਇਹ ਆਪਦੇ ਆਪ 'ਚ ਕਿੱਡੀ ਵੱਡੀ ਗੱਲ ਹੈ, ਤੁਸੀਂ ਸਿੱਧਾ ਵਿੱਚ ਵਿਚਾਲਾ ਪਾਸਾ ਕਰਕੇ ਗੁਰੂ ਨਾਲ ਜੁੜਦੇ ਹੋ ਔਰ ਇਹ ਫਿਲਮ ਇੱਕ ਮਾਧਿਅਮ ਬਣ ਜਾਂਦੀ ਹੈ ਉਸ ਚੀਜ਼ ਦਾ ਜਿਹੜੀ ਸਾਡੀ ਅਗਲੀ ਪਨੀਰੀ, ਅਗਲੀ ਜਨਰੇਸ਼ਨ ਆ ਰਹੀ ਹੈ, ਤੇ ਉਹਦੇ 'ਚ ਸਾਨੂੰ ਹੋਰ ਆਪਦੇ ਆਪ ਨੂੰ ਨੀਵੇਂ ਹੋਣ ਦਾ ਚਿੱਤ ਕਰਦਾ ਕਿ ਚਲੋ ਮਹਾਰਾਜ ਨੇ ਕਿਰਪਾ ਕੀਤੀ, ਇਹ ਵਡਿਆਈ ਹੈ ਜਿਹੜੀ ਇਹ ਸਾਡੀ ਨਹੀਂ, ਇਹ ਮਹਾਰਾਜ ਨੇ ਸਾਨੂੰ ਬਖਸ਼ੀ ਹੈ, ਸਾਨੂੰ ਇਸ ਫਿਲਮ ਦੇ ਪਾਤਰ ਬਣਾਏ, ਕਿਉਂਕਿ ਸਭ ਦੀਆਂ ਅਰਦਾਸਾਂ, ਬੇਨਤੀਆਂ, ਭਾਵਨਾ ਹੋਊਗੀ, ਮਹਾਰਾਜ ਨੇ ਉਹ ਪੜ੍ਹ ਕੇ ਉਹੀ ਉਹੀ ਬੰਦੇ ਇਸ ਫਿਲਮ ਲਈ ਚੁਣੇ ਤੇ ਬੀਬੀ ਰਜਨੀ ਬਣਾਤੀ। ਹੁਣ ਮੇਰੇ 'ਚ ਬਦਲਾਅ ਇਹੀ ਹੈ ਕਿ ਇੱਕ ਹੌਸਲਾ ਸਾਨੂੰ ਮਿਲਿਆ ਸਾਰਿਆਂ ਨੂੰ ਹੀ, ਕਿਉਂਕਿ ਸਾਡੀ ਨਵੀਂ ਟੀਮ ਸੀਗੀ ਬਿਲਕੁਲ, ਕਿ ਬੀਬੀ ਰਜਨੀ ਨੂੰ ਮੈਡਮ ਨੇ ਜਿਵੇਂ ਕਿਹਾ ਕਿ ਲੋਕ ਟਰਾਲੀਆਂ ਭਰ ਭਰ ਦੇਖਣ ਆਏ ਔਰ ਜੈਕਾਰੇ ਲਾ ਲਾ ਕੇ ਥੀਏਟਰਾਂ 'ਚ ਫਿਲਮ ਦੇਖੀ, ਜਿਹੜੀ ਕਿ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਸਿਨੇਮੇ ਲਈ, ਇੰਡਸਟਰੀ ਲਈ ਬਹੁਤ ਮਾਣ ਵਾਲੀ ਗੱਲ ਹੈ। ਅਸੀਂ ਆਉਣ ਵਾਲੇ ਸਮੇਂ 'ਚ ਵੀ, ਅਸੀਂ ਪਹਿਲਾਂ ਵੀ ਕਹਿੰਦੇ ਰਹੇ ਹਾਂ, ਸੰਗਤ ਦਾ ਜਿਵੇਂ ਇੱਦਾਂ ਹੀ ਭਰਵਾਂ ਹੁੰਗਾਰਾ ਮਿਲਦਾ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਵੀ ਉਹ ਸਬਜੈਕਟ ਜਿਹੜੇ ਅੱਖੋਂ ਪਰੋਖੇ ਹੋ ਗਏ, ਉਹ ਇਤਿਹਾਸ ਜਿਹੜਾ ਹੌਲੀ ਹੌਲੀ ਵਿੱਸਰਦਾ ਵਿੱਸਰਦਾ ਸਾਡੀਆਂ ਅੱਖਾਂ ਤੋਂ ਹੀ ਪਰੇ ਹੋ ਗਿਆ, ਉਹਦੇ ਤੇ ਫਿਲਮਾਂ ਜ਼ਰੂਰ ਲੈ ਕੇ ਆਉਂਦੇ ਰਹਾਂਗੇ। ਔਰ ਮੈਂ ਆਪਦੇ ਆਪ ਨੂੰ ਸੁਭਾਗਾ ਸਮਝਦਾ ਇਸ ਸਾਰੀ ਟੀਮ ਨਾਲ ਕੰਮ ਕਰਕੇ ਬੜਾ ਕੁਝ ਸਿੱਖਿਆ ਤੇ ਅੱਗੇ ਵੀ ਪ੍ਰਮਾਤਮਾ ਮਿਹਰ ਕਰੇ, ਇਹ ਜਿਹੜਾ ਪਿਆਰ ਤੇ ਆਪਸੀ ਇਤਫਾਕ ਹੈ ਸਾਡਾ ਸਭ ਦਾ ਬਣਿਆ ਰਹੇ ਔਰ ਰਲ ਮਿਲ ਕੇ ਅਸੀਂ, ਸਾਡੀ ਕੋਈ ਵੈਸੇ ਹਸਤੀ ਨਹੀਂ ਕਿ ਅਸੀਂ ਬਣਾ ਸਕੀਏ, ਮਹਾਰਾਜ ਸਾਤੋਂ ਬਣਵਾਉਂਦਾ ਰਹੇ। ਮੈਂ ਇਹੀ ਕਹਿ ਕੇ ਸਭ ਦਾ ਧੰਨਵਾਦ ਕਰੂੰਗਾ, ਬਹੁਤ ਬਹੁਤ ਮਿਹਰਬਾਨੀ। ਔਰ ਖਾਸ ਕਰਕੇ ਸਰੋਤਿਆਂ ਦਾ, ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ ਕਿ ਜਦੋਂ ਤੁਸੀਂ ਇੱਦਾਂ ਦੀਆਂ ਫਿਲਮਾਂ ਨੂੰ ਹੁੰਗਾਰਾ ਦਿੰਦੇ ਹੋ ਤਾਂ ਕਲਾਕਾਰਾਂ ਦਾ ਦੁੱਗਣਾ ਚੌਗੁਣਾ ਹੌਸਲਾ ਵੱਧਦਾ ਹੈ ਔਰ ਉਹ ਹੋਰ ਅੱਗੇ ਤੁਹਾਡੇ ਲਈ ਇੱਦਾਂ ਦਾ ਕੰਮ ਕਰਨ ਲਈ ਆਪਦੇ ਆਪ ਨੂੰ ਤਿਆਰ ਕਰਦੇ ਆ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਇੱਕ ਵਾਰੀ ਫਿਰ ਤੋਂ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।